ਚੌਥ ਚੇਤਨ ਦਾ ਪੱਕਾ ਮੇਲਾ ਲੱਗਦਾ ਜੀ। ਬਹੁਤ ਸੰਗਤ ਉਤਸ਼ਾਹ ਨਾਲ ਆਉਂਦੀ ਇੱਥੇ। ਬਾਹਰੋਂ ਅੰਦਰੋਂ ਜਿੰਨੀਆਂ ਵੀ ਧੀਆਂ ਭੈਣਾਂ ਇੱਥੋਂ ਵਿਆਹੀਆਂ ਹੁੰਦੀਆਂ ਨੇ ਜਾਂ ਬਾਹਰ ਗਏ ਨੇ ਵਿਦੇਸ਼ਾਂ, ਸਾਰੇ ਮੁੰਡੇ ਜੋ ਬਜ਼ੁਰਗ ਗਏ ਨੇ ਪੱਕੇ, ਉਹ ਸਾਰੇ ਆਉਂਦੇ ਨੇ ਇਸ ਮੇਲਾ ਮਨਾਉਣ। ਇੱਥੇ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ। ਇਹ ਛੇਵੇਂ ਪਾਤਸ਼ਾਹ ਦੇ ਸੇਵਕ ਸਨ ਬਾਬਾ ਸੱਜਣ ਜੀ। ਇੱਥੇ ਜਦੋਂ ਛੇਵੇਂ ਪਾਤਸ਼ਾਹ ਗੁਰਦੁਆਰਾ ਥੜਾ ਸਾਹਿਬ ਪਿੰਡ ਦੇ ਵਿੱਚ ਗੁਰਦੁਆਰਾ ਵੱਡਾ, ਜਦੋਂ ਉੱਥੇ ਆਏ ਸਨ ਤੇ ਮਹਾਰਾਜ ਨੇ ਪ੍ਰਸ਼ਾਦਾ ਪਾਣੀ ਉਹਨਾਂ ਦੇ ਕੋਲੋਂ ਛਕਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਬਖਸ਼ਿਸ਼ ਕੀਤੀ ਵੀ ਤੁਸੀਂ ਕੀਰਤਪੁਰ ਸਾਹਿਬ ਘਿਓ ਲੈ ਕੇ ਆਇਆ ਕਰੋ। ਤੇ ਮਹਾਰਾਜ ਦੇ ਇੱਕ ਦਿਨ ਲੇਟ ਹੋ ਗਏ ਬਾਬਾ ਜੀ, ਤੇ ਮਹਾਰਾਜ ਨੇ ਪੁੱਛਿਆ ਵੀ ਲੇਟ ਕਿਉਂ ਹੋ ਗਏ? ਉਹ ਕਹਿੰਦੇ ਵੀ ਇੱਦਾਂ ਖੂਹ ਲਾਉਂਦੇ ਹਾਂ ਵੀ ਖੂਹ ਲੱਗਣ ਨਹੀਂ ਹਣ ਦਿੰਦੇ ਸਿੰਘ। ਉਹ ਕਹਿੰਦੇ ਵੀ ਜੇ ਨਾਲ ਦੇ ਸ਼ਰੀਕ ਨਾ ਰਹਿਣ, ਉਹ ਕਹਿੰਦੇ ਵੀ ਇੱਦਾਂ ਨਹੀਂ ਹੋ ਸਕਦਾ ਮਹਾਰਾਜ ਜੀ, ਜੇ ਸ਼ਰੀਕ ਨਹੀਂ ਹੋਣਗੇ ਲੜਾਂਗੇ ਕਿਹਦੇ ਨਾਲ? ਤੇ ਮਹਾਰਾਜ ਨੇ ਕਿਹਾ ਵੀ ਤੁਸੀਂ ਇੱਥੇ ਆਪਣਾ ਗੜਵਾ ਤੇ ਕੁੰਡਾ ਸੁੱਟ ਦਿਓ, ਤੁਸੀਂ ਜਾ ਕੇ ਆਪਣੇ ਖੂਹ ਚੋਂ ਕੱਢ ਲਿਓ। ਤੇ ਜਦੋਂ ਬਾਬਾ ਜੀ ਸੱਜਣ ਜੀ ਇੱਥੇ ਆਏ ਤੇ ਉਹਨਾਂ ਨੇ ਜਦੋਂ ਵੇਖਿਆ ਤੇ ਕੁੰਡਾ ਤੇ ਗੜਵਾ ਨਿਕਲਿਆ, ਉਸ ਹਿਸਾਬ ਨਾਲ ਮਹਾਰਾਜ ਨੇ ਬਹੁਤ ਵਰ ਬਖਸ਼ੇ ਇੱਥੇ। ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਮਨੋਕਾਮਨਾ ਲੈ ਕੇ ਆਉਂਦੀ ਦੂਰੋਂ ਨੇੜਿਓਂ ਸਾਧ ਸੰਗਤ।
ਇੱਥੋਂ ਬਾਬਾ ਸੱਜਣ ਸਿੰਘ ਜੀ ਘਿਓ ਲੈ ਕੇ ਜਾਂਦੇ ਹੁੰਦੇ ਸੀ।
ਇੱਥੋਂ ਲੈ ਕੇ ਜਾਂਦੇ ਹਨ ਛੇਵੇਂ ਪਾਤਸ਼ਾਹ ਨੇ। ਉੱਥੇ ਜਾ ਕੇ ਦੇਗ ਬਣਦੀ ਸੀ ਉਹਨਾਂ ਦੇ ਘਿਓ ਦੀ, ਤੇ ਮਹਾਰਾਜ ਹਾਜ਼ਰ ਨਾਜ਼ਰ ਸਨ ਇੱਥੇ। ਤੇ ਉਹ ਆਪ ਹੀ ਕਿਰਪਾ ਕੀਤੀ ਸੀ ਉਹਨਾਂ ਨੇ ਬਾਬਾ ਸੱਜਣ ਸਿੰਘ। ਅੱਗੋਂ ਫਿਰ ਮਹਾਰਾਜ ਨੇ ਸਾਰਿਆਂ ਤੇ ਕਿਰਪਾ ਕੀਤੀ, ਨਗਰ ਤੇ ਬਹੁਤ ਵੱਡੀ ਭਾਰ ਕਿਰਪਾ ਹੈ ਨਗਰ ਤੇ।
ਲੁਧਿਆਣਾ ਦੇ ਇੱਕ ਐਸੇ ਪਵਿੱਤਰ ਗੁਰੂ ਸਾਹਿਬ ਦੇ ਘਰ ਲੈ ਕੇ ਆਏ ਹਾਂ ਤੁਹਾਨੂੰ, ਉਹਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਣ ਲੈ ਕੇ ਆਏ ਹਾਂ, ਜਿੱਥੇ ਆਖਿਆ ਜਾਂਦਾ ਹੈ ਹਰ ਮਨੋਕਾਮਨਾ ਜਿਹੜੀ ਵੀ ਇੱਥੇ ਆ ਕੇ ਮੰਗੀ ਜਾਂਦੀ ਹੈ, ਉਹ ਪੂਰੀ ਹੋ ਜਾਂਦੀ। ਤਾਂ ਤੁਹਾਨੂੰ ਇਸ ਦੀ ਖਾਸੀਅਤ ਦੱਸ ਦਈਏ, ਇਸ ਨੂੰ ਖੂਹ ਵਾਲਾ ਗੁਰਦੁਆਰਾ ਵੀ ਜਿਹੜਾ ਉਹ ਕਿਹਾ ਜਾਂਦਾ। ਦੇਖ ਸਕਦੇ ਹੋ ਇੱਥੇ ਖੂਹ ਹੈਗਾ ਵੱਡਾ ਸਾਰਾ, ਤੇ ਇੱਥੇ ਬਾਬਾ ਸੱਜਣ ਸਿੰਘ ਜੀ ਦਾ ਜਿਹੜਾ ਸਥਾਨ ਹੈਗਾ ਵਾ, ਇੱਥੇ ਆਖਿਆ ਹੀ ਜਾਂਦਾ ਕਿ ਜੋ ਵੀ ਇੱਥੇ ਆਪਣੀਆਂ ਮੁਰਾਦਾਂ ਲੈ ਕੇ ਆਉਂਦਾ ਹੈ, ਉਹ ਪੂਰੀਆਂ ਹੁੰਦੀਆਂ ਨੇ। ਤਾਂ ਗੱਲਬਾਤ ਵੀ ਕਰਾਂਗੇ ਤੇ ਇਤਿਹਾਸ ਬਾਰੇ ਵੀ ਜਾਣਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ ਆਪ ਜੀ ਨੂੰ। ਹਾਂਜੀ, ਇੱਥੇ ਚੌਥ ਚੇਤਨ ਦਾ ਪੱਕਾ ਮੇਲਾ ਲੱਗਦਾ ਜੀ ਤੇ ਬਹੁਤ ਸੰਗਤ ਉਤਸ਼ਾਹ ਨਾਲ ਆਉਂਦੀ ਇੱਥੇ। ਬਾਹਰੋਂ ਅੰਦਰੋਂ ਜਿੰਨੀਆਂ ਵੀ ਧੀਆਂ ਭੈਣਾਂ ਇੱਥੋਂ ਵਿਆਹੀਆਂ ਹੁੰਦੀਆਂ ਨੇ ਜਾਂ ਬਾਹਰ ਗਏ ਨੇ ਵਿਦੇਸ਼ਾਂ, ਸਾਰੇ ਮੁੰਡੇ ਜੋ ਬਜ਼ੁਰਗ ਗਏ ਨੇ ਪੱਕੇ, ਉਹ ਸਾਰੇ ਆਉਂਦੇ ਨੇ ਇਸ ਮੇਲਾ ਮਨਾਉਣ। ਇੱਥੇ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ। ਇਹ ਛੇਵੇਂ ਪਾਤਸ਼ਾਹ ਦੇ ਸੇਵਕ ਸਨ ਬਾਬਾ ਸੱਜਣ ਜੀ, ਜਿਨ੍ਹਾਂ ਦੇ ਬਣਿਆ ਹੋਇਆ ਖੂਹ। ਇੱਥੇ ਜਦੋਂ ਛੇਵੇਂ ਪਾਤਸ਼ਾਹ ਗੁਰਦੁਆਰਾ ਥੜਾ ਸਾਹਿਬ ਪਿੰਡ ਦੇ ਵਿੱਚ ਗੁਰਦੁਆਰਾ ਵੱਡਾ, ਜਦੋਂ ਉੱਥੇ ਆਏ ਸਨ ਤੇ ਮਹਾਰਾਜ ਨੇ ਪ੍ਰਸ਼ਾਦਾ ਪਾਣੀ ਉਹਨਾਂ ਦੇ ਕੋਲੋਂ ਛਕਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਬਖਸ਼ਿਸ਼ ਕੀਤੀ ਵੀ ਤੁਸੀਂ ਕੀਰਤਪੁਰ ਸਾਹਿਬ ਘਿਓ ਲੈ ਕੇ ਆਇਆ ਕਰੋ। ਤੇ ਮਹਾਰਾਜ ਦੇ ਇੱਕ ਦਿਨ ਲੇਟ ਹੋ ਗਏ ਬਾਬਾ ਜੀ, ਤੇ ਮਹਾਰਾਜ ਨੇ ਪੁੱਛਿਆ ਵੀ ਲੇਟ ਕਿਉਂ ਹੋ ਗਏ? ਉਹ ਕਹਿੰਦੇ ਵੀ ਇੱਦਾਂ ਖੂਹ ਲਾਉਂਦੇ ਹਾਂ ਵੀ ਖੂਹ ਲੱਗਣ ਨਹੀਂ ਹਣ ਦਿੰਦੇ ਸਿੰਘ। ਉਹ ਕਹਿੰਦੇ ਵੀ ਜੇ ਨਾਲ ਦੇ ਸ਼ਰੀਕ ਨਾ ਰਹਿਣ, ਉਹ ਕਹਿੰਦੇ ਵੀ ਇੱਦਾਂ ਨਹੀਂ ਹੋ ਸਕਦਾ ਮਹਾਰਾਜ ਜੀ, ਜੇ ਸ਼ਰੀਕ ਨਹੀਂ ਹੋਣਗੇ ਲੜਾਂਗੇ ਕਿਹਦੇ ਨਾਲ? ਤੇ ਮਹਾਰਾਜ ਨੇ ਕਿਹਾ ਵੀ ਤੁਸੀਂ ਇੱਥੇ ਆਪਣਾ ਗੜਵਾ ਤੇ ਕੁੰਡਾ ਸੁੱਟ ਦਿਓ, ਤੁਸੀਂ ਜਾ ਕੇ ਆਪਣੇ ਖੂਹ ਚੋਂ ਕੱਢ ਲਿਓ। ਜੀ। ਤੇ ਜਦੋਂ ਬਾਬਾ ਜੀ ਸੱਜਣ ਜੀ ਇੱਥੇ ਆਏ ਤੇ ਉਹਨਾਂ ਨੇ ਜਦੋਂ ਵੇਖਿਆ ਤੇ ਕੁੰਡਾ ਤੇ ਗੜਵਾ ਨਿਕਲਿਆ, ਉਸ ਹਿਸਾਬ ਨਾਲ ਮਹਾਰਾਜ ਨੇ ਬਹੁਤ ਵਰ ਬਖਸ਼ੇ ਇੱਥੇ। ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਮਨੋਕਾਮਨਾ ਲੈ ਕੇ ਆਉਂਦੀ ਦੂਰੋਂ ਨੇੜਿਓਂ ਸਾਧ ਸੰਗਤ। ਤੇ ਬਹੁਤ ਉੱਚਾ ਨਾਲ ਮੇਲਾ ਮਨਾਇਆ ਜਾਂਦਾ ਆ।
ਤੇ 3 ਦਿਨ ਪੂਰੇ ਸਮਾਗਮ ਹੁੰਦੇ ਨੇ, ਗੁਰੂ ਕਾ ਲੰਗਰ ਅਟੁੱਟ ਵਰਤਦਾ ਆ। ਹਜ਼ੂਰ ਸਾਹਿਬ ਮਹਾਂਪੁਰਸ਼ਾਂ ਦੀ ਦੇਖ ਰੇਖ ਅੰਦਰ ਚੱਲ ਰਿਹਾ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੇ ਵਰਸਾਏ ਹੋਏ ਜਥੇਦਾਰ ਬਾਬਾ ਗੁਰਜੀਤ ਸਿੰਘ ਜੀ, ਉਹਨਾਂ ਦੀ ਦੇਖ ਰੇਖ ਅੰਡਰ ਇਹ ਸੇਵਾ ਚੱਲਦੀ ਏ ਤੇ ਲੰਗਰ ਪਾਣੀ ਸਾਰਾ ਸਮੂਹ ਸਾਧ ਸੰਗਤ ਦੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਚੱਲਦਾ ਆ।
ਬਾਬਾ ਜੀ, ਇੱਥੇ ਇੱਕ ਖੂਹ ਆ, ਦੱਸਿਆ ਜਾਂਦਾ ਵੀ ਬਾਬਾ ਸੱਜਣ ਸਿੰਘ ਦੇ ਜੀ ਨੇ ਇੱਥੇ ਤਪ ਕੀਤਾ ਸੀਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਵਚਨ ਦਿੱਤੇ ਸੀ, ਵੀ ਉਹ ਇਤਿਹਾਸ ਕੀ ਸੀ?
ਉਹਦੇ ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਸੀ ਉਹਨਾਂ ਨੂੰ ਵੀ ਜੋ ਇੱਥੇ ਮਨੋਕਾਮਨਾ ਲੈ ਕੇ ਆਉਣਗੇ, ਜੋ ਵੀ ਸ਼ਰਧਾ ਨਾਲ ਇਸ਼ਨਾਨ ਪਾਣੀ ਕਰੂਗਾ, ਮਨੋਕਾਮਨਾ ਲੈ ਕੇ ਆਊਗਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਦੇਹ ਅਰੋਗਤਾ ਦਾਨ ਹੋਊਗਾ।
ਇਹ ਵੀ ਸੁਣਿਆ ਵੀ ਕਹਿੰਦੇ ਇੱਥੋਂ ਬਾਬਾ ਸੱਜਣ ਸਿੰਘ ਜੀ ਘਿਓ ਲੈ ਕੇ ਜਾਂਦੇ ਹੁੰਦੇ ਸੀਗੇ।
ਜੀ ਹਾਂ ਜੀ, ਬਿਲਕੁਲ ਬਿਲਕੁਲ, ਇੱਥੋਂ ਲੈ ਕੇ ਜਾਂਦੇ ਨੇ ਛੇਵੇਂ ਪਾਤਸ਼ਾਹ ਨੇ। ਉੱਥੇ ਜਾ ਕੇ ਦੇਗ ਬਣਦੀ ਸੀ ਉਹਨਾਂ ਦੇ ਘਿਓ ਦੀ ਤੇ ਮਹਾਰਾਜ ਹਾਜ਼ਰ ਨਾਜ਼ਰ ਸਨ ਇੱਥੇ ਤੇ ਉਹ ਆਪ ਹੀ ਕਿਰਪਾ ਕੀਤੀ ਸੀ ਉਹਨਾਂ ਨੇ ਬਾਬਾ ਸੱਜਣ ਸਿੰਘ। ਅੱਗੋਂ ਫਿਰ ਮਹਾਰਾਜ ਨੇ ਸਾਰਿਆਂ ਤੇ ਕਿਰਪਾ ਕੀਤੀ, ਨਗਰ ਤੇ ਬਹੁਤ ਵੱਡੀ ਭਾਰ ਕਿਰਪਾ ਆ ਨਗਰ ਤੇ।
ਬਾਬਾ ਜੀ, ਖੂਹ ਦਾ ਇਤਿਹਾਸ ਦੱਸ ਦਿਓ, ਕਿਸ ਤਰ੍ਹਾਂ ਬਣਿਆ ਹੋਇਆ?
ਖੂਹ ਤੇ ਰਾਤੋਂ ਰਾਤ ਜੀ ਮਹਾਰਾਜ ਦੀ ਬਖਸ਼ਿਸ਼ ਨਾਲ, ਛੇਵੇਂ ਪਾਤਸ਼ਾਹ ਦੀ ਨਾਲ ਸਿੰਘਾਂ ਨੇ ਰਾਤੋਂ ਰਾਤ ਤਿਆਰ ਹੋਇਆ ਏ। ਹਾਂਜੀ, ਜਦੋਂ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਬਾਬਾ ਸੱਜਣ ਜੀ ਨੂੰ ਕਿਹਾ ਵੀ ਤੁਸੀਂ ਖੁੰਡਾ ਤੇ ਗੜਵਾ ਇੱਥੇ ਸੁੱਟ ਦਿਓ, ਇਹ ਰਾਤੋਂ ਰਾਤ ਹੀ ਉਹਨਾਂ ਦੇ ਆਉਂਦਿਆਂ ਨੂੰ ਤਿਆਰ ਹੋ ਗਿਆ ਸੀ।
ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਕਹਿੰਦੇ ਨੇ ਉਹ ਵੀ ਅਲੱਗ ਤਰੀਕੇ ਨਾਲ ਲੱਗੀਆਂ ਹੋਈਆਂ।
ਹਾਂਜੀ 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 ਹਾਂਜੀ, ਵਿੰਗੀਆਂ ਟੇਢੀਆਂ ਜਿੱਦਾਂ ਵੀ ਆਈਆਂ ਨੇ, ਵੀ ਜਿੱਦਾਂ ਹੀ ਉਹਨੂੰ ਸਿੰਘਾਂ ਨੇ ਫੜੀਆਂ ਨੇ ਉੱਦਾਂ ਹੀ ਲੱਗੀਆਂ ਹੋਈਆਂ ਨੇ। ਸਿੱਧੀਆਂ ਨਹੀਂ ਹੈ ਕੋਈ ਇੱਟ ਵੀ, ਜਿਵੇਂ ਆਪਾਂ ਸੂਤ ਬੰਨ੍ਹ ਕੇ ਜਾਂ ਜਿਵੇਂ ਮਿਸਤਰੀ ਚਿਣਾਈ ਕਰ, ਉੱਦਾਂ ਨਹੀਂ ਹੈਗੀਆਂ, ਪਰ ਜਿੱਦਾਂ ਹੀ ਆਈਆਂ ਨੇ ਉੱਦਾਂ ਹੀ ਲੱਗੀਆਂ ਨੇ।
ਵੀ ਕਿੰਨਾ ਕੁ ਡੂੰਘਾ ਸੀਗਾ ਇਹ ਉਦੋਂ ਤੇ ਹੁਣ ਕਿੰਨਾ ਕੁ ਡੂੰਘਾ?
ਹੁਣ ਉਦੋਂ ਤਕਰੀਬਨ 40 ਫੁੱਟ ਦੇ ਕਰੀਬ ਸੀਗਾ। ਹੁਣ ਉਸ ਤੋਂ ਬਾਅਦ ਫਿਰ ਪਾਣੀ ਜਿਵੇਂ ਥੱਲੇ ਗਿਆ, ਥੋੜ੍ਹਾ ਜਿਹਾ ਕੱਢਿਆ, ਉਸ ਤੋਂ ਬਾਅਦ ਨਹੀਂ ਫਿਰ ਇਹਨਾਂ ਨੂੰ ਛੇੜਿਆ ਵੀ ਖੂਹ ਇਹ ਇਤਿਹਾਸਕ ਪੁਰਾਣਾ ਆ ਤੇ ਸੰਗਤ ਨੇ ਕਿਹਾ ਵੀ ਨਹੀਂ, ਇਹਨੂੰ ਛੇੜਨਾ ਨਹੀਂ ਹੈ, ਉੱਥੇ ਹੀ ਬੰਦ ਕਰਤਾ ਵਿੱਚ। ਹੁਣ ਜਿਵੇਂ ਪਹਿਲਾਂ ਹੁਣ ਨਲਕਾ ਸੀ ਇਹਦੇ ਅੰਦਰ ਤੇ ਹੁਣ ਇਹਦੇ ਅੰਦਰ ਬੋਰ ਕੀਤਾ ਹੋਇਆ ਤੇ ਉਹਦੇ ਨਾਲ ਸੰਗਤ ਇਸ਼ਨਾਨ ਪਾਣੀ ਕਰਦੀ ਤੇ ਜਲ ਲੈ ਕੇ ਜਾਂਦੀ ਹੈ।
ਤੇ ਕਿੰਨਾ ਕੁ ਪੁਰਾਣਾ ਇਤਿਹਾਸ ਹੈ, ਕਿੰਨਾ ਕੁ ਪੁਰਾਣਾ ਜਿਹੜਾ ਖੂਹ ਹੈਗਾ ਵਾ ਇੱਥੇ?
ਇਹ ਖੂਹ ਜੀ ਉਸ ਟਾਈਮ ਦਾ ਹੀ, ਛੇਵੇਂ ਪਾਤਸ਼ਾਹ ਦੇ ਵੇਲੇ ਦਾ, ਤਕਰੀਬਨ ਮੇਰੇ ਕੋਲ 3, 2.5, 3 ਸਾਲ, 300 ਸਾਲ ਤੇ ਹੋ ਹੀ ਗਿਆ ਜੀ ਇਹਨੂੰ। ਕਿਉਂਕਿ ਸਾਨੂੰ ਜਿਹੜੇ ਬਜ਼ੁਰਗ ਇੱਥੇ ਸੀਗਾ ਉਹਨਾਂ ਨੂੰ ਵੀ ਸੰਭਾਲ ਤੋਂ ਪਹਿਲਾਂ ਇੱਥੇ ਹਲਟੀ ਚੱਲਦੀ ਸੀ, ਉਹ ਕਹਿੰਦੇ ਵੀ ਹਲਟੀ ਗੇੜਦੇ ਹੁੰਦੇ ਸੀ, ਵੀ ਉਹ ਇਹਦਾ ਕੋਈ ਪਤਾ ਹੀ ਹੈ ਨਹੀਂ ਕਿਸੇ ਨੂੰ ਵੀ ਕਿਸ ਟਾਈਮ ਦਾ ਲੱਗਾ ਹੈ। ਹਾਂਜੀ।
ਪਤਾ ਵੀ ਨਹੀਂ ਲੱਗਿਆ ਸੀਗਾ ਜਦੋਂ ਵੀ ਕਹਿੰਦੇ ਵੀ ਜਦੋਂ ਸੱਜਣ ਜੀ ਬਾਬਾ ਜੀ ਗਏ, ਉੱਥੇ ਗਏ ਸੀਗੇ ਗੁਰੂ ਗੋਬਿੰਦ ਸਿੰਘ ਮਹਾਰਾਜ, ਲੇਟ ਹੋ ਗਏ ਸੀਗੇ ਉੱਥੇ ਜਾਂਦੇ ਜਾਂਦੇ ਨੂੰ, ਤਾਂ ਆਉਂਦੇ ਨੂੰ ਖੂਹ ਤਿਆਰ ਸੀਗਾ?
ਜੀ ਜੀ, ਆਉਂਦਿਆਂ ਨੂੰ ਖੂਹ ਤਿਆਰ ਸੀਗਾ। ਸੰਗਤ ਨੇ ਆਣ ਕੇ ਸਵੇਰੇ ਵੇਖਿਆ ਵੀ ਖੂਹ ਤੇ ਤਿਆਰ ਆ ਤੇ ਬਾਬਾ ਜੀ ਨੇ ਪੁੱਛਿਆ ਵੀ ਆਂਦੇ ਜਾਂ ਰਾਤੋਂ ਰਾਤ ਖੂਹ ਤਿਆਰ ਹੋਇਆ ਤੁਹਾਡੇ ਜਾਣ ਤੋਂ ਬਾਅਦ, ਤੇ ਬਸ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਹੀ ਹੋਇਆ ਜੀ।
ਪਤਾ ਨਹੀਂ ਲੱਗਿਆ ਸੀ ਵੀ ਕਦੋਂ ਹੋ ਗਿਆ, ਵੀ ਕਹਿੰਦੇ ਸ਼ਰੀਕ ਵੀ ਨਹੀਂ ਬਣਨ ਦਿੰਦੇ ਸੀ।
ਹਾਂਜੀ ਹਾਂਜੀ, ਬਸ ਉਹ ਮਹਾਰਾਜ ਲਾਉਂਦੇ ਸੀ ਬਾਬਾ ਜੀ, ਉਹ ਲਾਣ ਨਹੀਂ ਹਣ ਦਿੰਦੇ, ਪਰ ਜਦੋਂ ਉਹ ਲੇਟ ਹੋ ਗਏ, ਛੇਵੇਂ ਪਾਤਸ਼ਾਹ ਨੇ ਪੁੱਛਿਆ, ਫਿਰ ਉਹ ਮਹਾਰਾਜ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਹੀ ਸਿੰਘਾਂ ਦੇ ਨਾਲ ਹੀ ਬਸ ਰਾਤੋਂ ਰਾਤ ਤਿਆਰ ਹੋਇਆ ਜੀ।
ਬਾਬਾ ਜੀ, ਕਿੱਥੇ ਹੈਗਾ ਗੁਰਦੁਆਰਾ ਇਹ? ਕਿਉਂਕਿ ਬਹੁਤ ਅੰਦਰ ਜਾ ਕੇ ਆ, ਐਡਰੈਸ ਵੀ ਦੱਸੋ ਤੁਹਾਡੇ ਦਰਸ਼ਕਾਂ ਨੂੰ ਤਾਂ ਜੋ ਇੱਥੇ ਆ ਕੇ ਨਤਮਸਤਕ ਹੋਣ।
ਇਹ ਜੀ ਪਿੰਡ ਅਯਾਲੀ ਕਲਾਂ ਦਾ ਆ ਤੇ ਹੁਣ ਇਸ ਟਾਈਮ ਸਨਵਿਊ ਦੇ ਵਿੱਚ ਆ ਗਿਆ ਆ। ਸਨਵਿਊ ਕਲੋਨੀ ਹੈ, ਨਾਲ ਵਾਈਟ ਹਾਊਸ ਹੈ। ਜਿਹੜੇ ਵੀ ਸੰਗਤ ਨੇ ਮਾਂ ਆਉਣਾ ਹੋਇਆ, ਦਰਸ਼ਨ ਮੇਲੇ ਕਰਨ ਆਉਣਾ ਹੈ, ਮੱਸਿਆ ਦਿਹਾੜਾ ਪੂਰਾ ਲੱਗਦਾ ਇੱਥੇ, ਚੌਥ ਚੇਦਾਂ ਦਾ ਮੇਲਾ ਭਰਦਾ ਜੀ ਤੇ ਮੱਸਿਆ ਹਰੇਕ ਮਨਾਈ ਜਾਂਦੀ ਹੈ। ਜਿੰਨੇ ਵੀ ਆਉਣਾ ਹੈ, ਮੰਨ ਲਓ ਸਨਵਿਊ ਦਾ, ਜਿਹਨੂੰ ਮਰਜ਼ੀ ਪੁੱਛ ਲਓ, ਸਨਵਿਊ ਅਯਾਲੀ ਕਲਾਂ ਪਿੰਡ ਆ, ਮੇਨ ਪਿੰਡ ਦੇ ਵਿੱਚ ਆ।
ਅਯਾਲੀ ਕਲਾਂ ਪਿੰਡ ਹੈ, ਸਨਵੀ ਵਾਈਟ ਹਾਊਸ ਦੇ ਨਾਲ ਹੈ ਜੀ। ਵਾਈਟ ਹਾਊਸ ਦੀ ਨਿਸ਼ਾਨੀ ਜਿਹਨੂੰ ਮਰਜ਼ੀ ਪੁੱਛ ਲੈ, ਬਾਬੇ ਸੱਜਣ ਸਿੰਘ ਦੇ ਖੂਹ ਦੇ ਸਾਰਾ ਬੱਚਾ ਬੱਚਾ ਜਾਣਦਾ।
ਬਾਬਾ ਜੀ, ਸਾਂਭ ਸੰਭਾਲ ਕਿਵੇਂ ਕਰਦੇ ਹੋ? ਕਿਉਂਕਿ ਬਹੁਤ ਪੁਰਾਣਾ ਇਤਿਹਾਸ ਹੈਗਾ ਤੇ ਉਸ ਟਾਈਮ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਦੀ ਸੀ, ਤਾਂ ਹੁਣ ਵੀ ਸਾਂਭ ਸੰਭਾਲ ਉਸੇ ਤਰੀਕੇ ਨਾਲ ਕੀਤੀ ਜਾਂਦੀ?
ਜੀ ਜੀ, ਉੱਦਾਂ ਹੀ ਉੱਦਾਂ ਹੀ ਸਾਰੀ ਸੰਗਤ ਇਹਦਾ ਪੂਰਾ ਸਹਿਯੋਗ ਦਿੰਦੀ ਹੈ। ਸਾਰਾ ਇੱਦਾਂ ਹੀ ਚੱਲਣ ਡਿਆ ਇਤਿਹਾਸ, ਜਿੱਦਾਂ ਪਹਿਲਾਂ ਤੋਂ ਚੱਲਦਾ ਆਉਂਦਾ ਉਸੇ ਤਰ੍ਹਾਂ। ਇਤਿਹਾਸ ਨੂੰ ਕੋਈ ਛੇੜਨ ਨਹੀਂ ਦਿੰਦਾ, ਨਾ ਕੋਈ ਛੇੜਦਾ ਜੀ। ਇੱਦਾਂ ਹੀ ਚੱਲ ਰਿਹਾ ਜੀ ਮਹਾਂਪੁਰਸ਼ਾਂ ਦੀ।
ਕਿੱਥੋਂ ਕਿੱਥੋਂ, ਜਿੱਦਾਂ ਕਹਿੰਦੇ ਬਾਹਰੋਂ ਵੀ ਸੰਗਤ ਜਿਹੜੀ ਪੱਕੀ ਆਉਂਦੀ, ਉਹ ਬਾਹਰੋਂ ਵੀ ਆਉਂਦੀ ਹੈਗੀ?
ਬਹੁਤ ਜੀ, ਦੂਰੋਂ ਦੂਰੋਂ ਬਹੁਤ ਸੰਗਤ ਆਉਂਦੀ ਜੀ। ਅਮਰੀਕਾ ਕੈਨੇਡਾ ਤੋਂ ਵੀ, ਬਾਹਰੋਂ ਵੀ ਆਉਂਦੇ ਨੇ। ਬਾਕੀ ਇੱਥੋਂ ਗਏ ਹੋਏ ਨੇ ਜਿਹੜੇ ਸੁੱਖਾਂ ਮੰਗਦੇ, ਬਾਕੀ ਰਾਜਸਥਾਨ, ਆਪਣਾ ਹਰਿਆਣਾ, ਜਿੱਥੋਂ ਜਿੱਦਾਂ ਜਿੱਦਾਂ ਵੀ ਅਗਾਂਹ ਅਗਾਂਹ ਵੀ ਮੰਨ ਲਓ ਪਰਿਵਾਰ ਚੋਂ ਇੱਥੋਂ ਗਏ ਹੋਏ ਨੇ, ਉਹ ਸਾਰੇ ਆਉਂਦੇ ਨੇ। ਹਾਂਜੀ, ਆਨੰਦ ਕਾਰਜ ਵੀ ਹੁੰਦੇ ਨੇ ਜੀ, ਸਾਰਾ ਕੁਝ ਹੁੰਦਾ ਆ। ਮਹਾਰਾਜ ਦੀ ਬੜੀ ਅਪਾਰ ਕਿਰਪਾ ਇੱਥੇ।